ਅੱਜ ਪਿੰਡ ਥਰਾਜ ਵਿਖੇ ਪਿਛਲੇ ਸਮੇਂ ਤੋਂ ਚੱਲਦੇ ਆ ਰਹੇ ਜ਼ਮੀਨ ਦੇ ਵਿਵਾਦ ਨੇ ਨਵਾਂ ਮੋੜ ਲੈ ਲਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਦੇ ਉੱਪਰ ਪਿੰਡ ਥਰਾਜ ਦੇ ਲੋਕਾਂ ਨੇ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਨੂੰ ਲੈ ਕੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਮਾਮਲਾ ਇਸ ਪ੍ਰਕਾਰ ਸੀ ਕਿ 70 ਸਾਲ ਪਹਿਲਾਂ ਪਿੰਡ ਦੇ ਮਿਸਤਰੀ ਭਾਈਚਾਰੇ ਨੇ ਬਲਵੰਤ ਸਿੰਘ ਨੰਦਗੜ੍ਹ ਦੇ ਪੂਰਵਜਾਂ ਤੋਂ 60 ਮਰਲੇ ਜ਼ਮੀਨ ਖਰੀਦੀ ਸੀ, ਜਿਸ ਦੇ ਉੱਪਰ ਪਿਛਲੇ 70 ਸਾਲਾਂ ਤੋਂ ਮਿਸਤਰੀ ਭਾਈਚਾਰੇ ਦਾ ਕਬਜ਼ਾ ਸੀ ਤੇ 2014 ਦੇ ਵਿੱਚ ਆਪਣੇ ਰੁਤਬੇ ਦੇ ਸਿਰ ਤੇ ਉਕਤ ਮਿਸਤਰੀ ਭਾਈਚਾਰੇ ਨੂੰ ਉਸ ਜ਼ਮੀਨ ਦੇ ਵਿੱਚੋਂ ਨੰਦਗੜ੍ਹ ਦੇ ਵੱਲੋਂ ਸਿਆਸੀ ਸ਼ਹਿ ਤੇ ਖਦੇੜ ਦਿੱਤਾ ਗਿਆ ਸੀ ਤੇ ਜ਼ਮੀਨ ਦੇ 35 ਮਰਲੇ ਆਪਣੇ ਅਤੇ ਆਪਣੇ ਭਰਾ ਦੇ ਨਾਮ ਕਰਵਾ ਦਿੱਤੇ ਸਨ ਤੇ ਜੋ ਸਾਂਝੇ 25 ਮਰਲੇ ਰਹਿ ਗਏ ਸਨ, ਉਹਨਾਂ ਦੇ ਉੱਪਰ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਬਜ਼ਾ ਕਰ ਲਿਆ ਸੀ, ਜਿੱਥੇ ਕਿ ਇਹ ਜ਼ਮੀਨ ਲਾਲ ਲਕੀਰ ਦੇ ਅੰਦਰ ਆਉਂਦੀ ਸੀ। ਅਤੇ ਹੁਣ ਪਿੰਡ ਵਾਸੀਆਂ ਨੇ ਇਲਜ਼ਾਮ ਲਗਾਇਆ ਕਿ ਜਥੇਦਾਰ ਨੰਦਗੜ੍ਹ ਦੇ ਵੱਲੋਂ Capt. Amarinder Singh ਦੇ ਪੀਏ ਤੋਂ ਫੋਨ ਕਰਵਾ ਕੇ ਪਿੰਡ ਦੇ ਹੀ ਕਾਂਗਰਸੀ ਵਰਕਰਾਂ ਦੇ ਉੱਪਰ ਪਰਚਾ ਕਰਵਾ ਦਿੱਤਾ ਹੈ। ਇਸ ਸਬੰਧ ਦੇ ਵਿੱਚ ਵੱਖ-ਵੱਖ ਮੋਤਬਾਰ ਲੋਕਾਂ ਨੇ ਦੱਸਿਆ ਕਿ ਬਲਵੰਤ ਸਿੰਘ ਨੰਦਗੜ੍ਹ ਦੇ ਵੱਲੋਂ ਉਕਤ ਜ਼ਮੀਨ ਦੇ ਉੱਪਰ ਕਬਜ਼ਾ 2014 ਦੇ ਵਿੱਚ ਆਪਣੇ ਰਸੂਖ ਕਾਰਨ ਧੱਕੇ ਦੇ ਨਾਲ ਕਰਵਾਇਆ ਸੀ। ਇਸ ਵੇਲੇ ਪਿੰਡ ਵਾਸੀਆਂ ਨੇ ਇਹ ਵੀ ਸਪਸ਼ਟ ਕੀਤਾ ਕਿ 70 ਸਾਲ ਪਹਿਲਾਂ ਮਿਸਤਰੀ ਭਾਈਚਾਰੇ ਨੇ ਜ਼ਮੀਨ ਬਲਵੰਤ ਸਿੰਘ ਨੰਦਗੜ੍ਹ ਦੇ ਪੁਰਖਿਆਂ ਤੋਂ ਖਰੀਦੀ ਸੀ ਅਤੇ ਉਸ ਵੇਲੇ ਰਜਿਸਟਰੀ ਪ੍ਰਕਿਰਿਆ ਨਾ ਹੋਣ ਦੇ ਕਾਰਨ ਸਾਰਾ ਰਿਕਾਰਡ ਵਹੀ ਖਾਤਿਆਂ ਦੇ ਵਿੱਚ ਲਿਖਤ ਸੀ, ਜਿਸ ਕਰਕੇ ਉਕਤ ਮਲਕੀਅਤ ਕੋਲ ਰਜਿਸਟਰੀ ਨਾ ਹੋਣ ਦੇ ਕਾਰਨ ਬਲਵੰਤ ਸਿੰਘ ਨੰਦਗੜ੍ਹ ਧੱਕਾ ਕਰ ਰਹੇ ਨੇ। ਜਦੋਂ ਇਸ ਸਬੰਧ ਦੇ ਵਿੱਚ ਬਲਵੰਤ ਸਿੰਘ ਨੰਦਗੜ੍ਹ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਵੀਕਾਰ ਕੀਤਾ ਕਿ ਉਹਨਾਂ ਕੁਝ ਲੋਕਾਂ ਦੇ ਉੱਪਰ ਪਰਚਾ ਕਰਵਾਇਆ ਅਤੇ ਉਹਨਾਂ ਕਿਹਾ ਕਿ ਉਕਤ ਜਗ੍ਹਾ ਉਹਨਾਂ ਦੇ ਨਾਮ ਹੋਣ ਕਾਰਨ ਉਹ ਇਹ ਜਗ੍ਹਾ ਨਹੀਂ ਛੱਡ ਸਕਦੇ। ਇੱਥੇ ਦੱਸਣਯੋਗ ਹੈ ਕਿ ਪਿੰਡ ਵਾਸੀਆਂ ਨੇ ਰਹਿੰਦੀ 25 ਮਰਲੇ ਜ਼ਮੀਨ ਜੋ ਕਿ ਲਾਲ ਲਕੀਰ ਦੇ ਅੰਦਰ ਹੈ, ਉਸ ਉੱਪਰ ਕਬਜ਼ਾ ਕਰ ਲਿਆ ਅਤੇ ਪਿੰਡ ਵਾਸੀਆਂ ਨੇ ਨੰਦਗੜ੍ਹ ਦੇ ਵੱਲੋਂ ਕੀਤੇ ਗਏ ਇਸ ਗਲਤ ਕੰਮ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ Punjab ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿਵਾਇਆ ਜਾਵੇ, ਨਹੀਂ ਤਾਂ ਉਹ ਵੱਡਾ ਸੰਘਰਸ਼ ਵਿੱਢਣਗੇ। ਇਹਦੇ ਦੂਜੇ ਪਾਸੇ ਇਹ ਵੀ ਦੇਖਣ ਨੂੰ ਮਿਲਿਆ ਕਿ ਜਥੇਦਾਰ ਨੰਦਗੜ੍ਹ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਇੱਕ ਹੋਰ ਜਗ੍ਹਾ ਦੇ ਉੱਪਰ ਗੁਰਦੁਆਰਾ ਸਾਹਿਬ ਦੇ ਨਾਮ ਤੇ ਕਬਜ਼ਾ ਕਰਵਾ ਕੇ ਦੁਕਾਨਾਂ ਬਣਾਈਆਂ ਜਾ ਰਹੀਆਂ ਨੇ। ਇਸ ਬਾਰੇ ਤੇ ਉਹਨਾਂ ਦੇ ਭਰਾ ਦੇ ਨਾਲ ਵੀ ਗੱਲਬਾਤ ਕਰਨੀ ਚਾਹੀ, ਪਰ ਉਹਨਾਂ ਨੇ ਆਪਣੇ ਵਕੀਲ ਦੇ ਨਾਲ ਗੱਲ ਕਰਵਾ ਦਿੱਤੀ ਅਤੇ ਵਕੀਲ ਨੇ ਵੀ ਆਪਣਾ ਪੱਖ ਰੱਖਣ ਤੋਂ ਮਨਾ ਕਰ ਦਿੱਤਾ।
ਹਾਂਜੀ ਵੀ ਜਿਹੜਾ ਆਹ ਜਗ੍ਹਾ ਦਾ ਰੌਲਾ ਹੈਗਾ, ਇਹ ਸਾਰੀ ਕਹਾਣੀ ਕੀ ਆ?
ਇਹ ਸਾਰੀ ਕਹਾਣੀ ਕਿਹੜੀ ਹੈ ਜੀ, ਇਹ ਨਾ ਉਹ ਜਿਹੜੀ ਜਗ੍ਹਾ ਸਾਹਮਣੇ ਵਾਲੀ, ਉਹ ਇਹਨਾਂ ਦੇ ਸੰਤਾ Singh ਦੇ ਪੁਰਖਿਆਂ ਤੋਂ, ਬਲਵੰਤ ਸਿੰਘ ਨੰਦਗੜ੍ਹ ਦੇ ਪੁਰਖਿਆਂ ਤੋਂ ਸਰਦਾਰ ਈਸਰ Singh ਅਫਰੀਕਾ ਵਾਲੇ ਨੇ ਬਹਿ ਲਈ ਸੀ ਉਹਨਾਂ ਸਮਿਆਂ 'ਚ। ਪਰ ਉਸ ਟਾਈਮ ਸਮਿਆਂ 'ਚ ਰਜਿਸਟਰੀਆਂ ਦਾ ਕੋਈ ਦੌਰ ਘੱਟ ਸੀਗਾ ਤੇ ਵਹੀਆਂ ਤੇ ਲਿਖ ਲੈਂਦੇ ਸੀ। ਹੁਣ ਉਹ ਪਰਿਵਾਰ ਸਾਰਾ ਬਾਹਰ ਚਲਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸਰਦਾਰ ਪੂਰਨ Singh ਤੇ ਆਪਣਾ ਸਰਦਾਰ ਕੀ ਨਾਮ ਸੀ, ਬਲਵੰਤ Singh, ਉਹਨਾਂ ਦੇ ਪਰਿਵਾਰ ਨੂੰ ਉਹ ਸੰਭਾਲ ਗਏ ਸੀ ਇਹਦੀ ਸਾਂਭ ਸੰਭਾਲ ਕਰਨ ਵਾਸਤੇ। ਹੁਣ ਤੱਕਰ 2014 ਤੱਕਰ ਇਹ ਪਰਿਵਾਰ ਇਸ ਜਗ੍ਹਾ ਦੀ ਸਾਂਭ ਸੰਭਾਲ ਕਰਦਾ ਰਿਹਾ, ਪਰ 2014 ਚ ਕਿਤੋਂ ਉਹਨਾਂ ਨੂੰ ਮਾੜਾ ਮੋਟਾ ਪਤਾ ਲੱਗਿਆ ਹੋਣਾ ਵੀ ਇਹ ਸਾਡੇ ਜਗ੍ਹਾ ਜਿਹੜੀ ਇਹ ਸਾਡੇ ਪੁਰਖਿਆਂ ਦੇ ਨਾਮ ਬੋਲਦੀ ਹੈ। ਉਹਨਾਂ ਨੇ ਇੰਤਕਾਲ ਪਟਵਾਰੀ ਕੋਲੋਂ ਜਾ ਕੇ ਆਪਦਾ ਇੰਤਕਾਲ ਕਰਵਾ ਕੇ ਇਸ ਜਗ੍ਹਾ ਤੇ ਆਪਦੀ ਜਥੇਦਾਰੀ ਦੀ ਜ਼ੋਰ ਤੇ ਧੱਕੇ ਨਾਲ ਇੱਥੇ ਕਬਜ਼ਾ ਕੀਤਾ ਗਿਆ। ਇਹਨਾਂ ਨੂੰ ਪੁਲਿਸ ਥਾਣੇ ਲਗਈ ਚੱਕ ਕੇ ਅਸੀਂ ਉਦੋਂ ਫਿਰ ਉੱਥੋਂ ਛੁਡਵਾ ਕੇ ਵੀ ਲਿਆਏ ਆ। ਉਸ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਨਾਲ ਇੱਥੇ ਵੀ ਸਬਰ ਨਹੀਂ ਹੋਇਆ, ਢਿੱਡ ਨਹੀਂ ਭਰਿਆ। ਆਹ ਜਗ੍ਹਾ ਜਿਹੜੀ ਤੇ ਆਪਾਂ ਖੜੇ ਆ, ਇਸ ਜਗ੍ਹਾ ਤੇ ਇਹ ਗਰੀਬ ਪਰਿਵਾਰ ਆਪਦੀਆਂ ਪਸ਼ੂ ਡੰਗਰ ਬੰਨ੍ਹਦੇ ਸੀਗੇ, ਛਾਵੇਂ ਬਹਿੰਦੇ ਸੀਗੇ। ਇਹ ਵੀ ਉਹਨਾਂ ਦੇ ਹਾਜ਼ਮ ਨਹੀਂ ਆਇਆ ਵੀ ਇਹਨਾਂ ਨੂੰ ਇੱਥੋਂ ਵੀ ਕੱਢਿਆ ਜਾਵੇ। ਜਿਹੜਾ ਰੌਲਾ ਪਵਾ ਰਿਹਾ ਉਹ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਤੇ ਉਹਦੇ ਭਾਈ ਪਾ ਰਹੇ ਜੀ।
ਨਹੀਂ, ਨੰਦਗੜ੍ਹ ਇਸ ਪਿੰਡ ਦਾ ਜੀ?
ਇਸ ਪਿੰਡ ਦਾ ਜੰਪਲ ਆ ਜੀ। ਉਹਨੂੰ ਭੂਆ ਦੀ ਜ਼ਮੀਨ ਮਿਲੀ ਆ ਨੰਦਗੜ੍ਹ, ਉਹ ਇਸ ਕਰਕੇ ਉੱਥੇ ਨੰਦਗੜ੍ਹ ਰਹਿੰਦੇ ਸੀਗੇ। ਤੇਜਾ Singh ਤੇ ਬਲਵੰਤ Singh ਨੰਦਗੜ੍ਹ ਰਹਿੰਦੇ ਆ, ਸੰਤਾ Singh ਜਿਹੜਾ ਉਹ ਇੱਥੇ ਰਹਿੰਦਾ।
ਇਹਨਾਂ ਨੂੰ ਕੀ ਜ਼ਰੂਰਤ ਪੈ ਗਈ ਜਿਹੜੀ ਵੀ ਇਹ ਕਿੰਨੀ ਜਗ੍ਹਾ, ਕਿੰਨੀ ਜੀ ਦਾ ਰੌਲਾ ਹੈਗਾ?
ਜਗ੍ਹਾ ਇਹ ਹੈਗੀ ਜੀ 60 ਮਰਲੇ, ਜਿਹਦੇ ਵਿੱਚੋਂ 25 ਮਰਲੇ ਲਾਲ ਲਕੀਰ ਦੇ ਅੰਦਰ ਆ ਤੇ 35 ਮਰਲੇ ਜਿਹੜੇ ਆ ਉਹ ਨੰਬਰੀ ਆ।
ਹੁਣ ਤੁਸੀਂ ਪਿੰਡ ਵਾਲੇ ਕੀ ਚਾਹੁੰਦੇ ਹੈਗੇ ਆ ਵੀ ਜਿਹੜੀ ਉਹ ਜਗ੍ਹਾ ਜਿਹੜੀ ਲਾਲ ਲਕੀਰ ਵਾਲੀ?
ਅਸੀਂ ਪਿੰਡ ਵਾਲੇ ਜਿਹੜੀ ਚਾਹੁੰਦੇ ਆ ਉਹ ਲਾਲ ਲਕੀਰ ਵਾਲੀ ਤੇ ਤਾਂ ਅਸੀਂ ਪਿੰਡ ਵਾਲਿਆਂ ਨੇ ਕਬਜ਼ਾ ਕੀਤਾ ਹੀ ਆ, ਪਰ ਇਹਨਾਂ ਦੇ ਇਸ ਜਗ੍ਹਾ 35 ਮਰਲਿਆਂ ਦੇ ਵੀ ਪੈਸੇ ਲਏ ਹੋਏ ਆ ਬਜ਼ੁਰਗਾਂ ਦੇ ਇਹਨਾਂ ਦੇ ਤੇ। ਪਰ ਇਹ ਹੁਣ ਜਿਹੜੀ 2014 ਚ ਆ ਕੇ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਇੱਥੇ 60 ਸਾਲ ਤੋਂ ਇਹਨਾਂ ਦਾ ਸਾਡੇ ਗਰੀਬ ਪਰਿਵਾਰਾਂ ਦਾ ਕਬਜ਼ਾ, ਮਿਸਤਰੀ ਭਾਈਚਾਰੇ ਦਾ ਕਬਜ਼ਾ।
ਤੁਹਾਡੇ ਕਹਿਣ ਦਾ ਮੁਤਾਬਕ ਹੈ ਵੀ ਉਹ ਪਹਿਲਾਂ ਬਜ਼ੁਰਗਾਂ ਨੇ ਜਿਹੜੀ ਉਹ ਜਗ੍ਹਾ ਦਿੱਤੀ ਸੀ ਉਹ ਮਿਸਤਰੀ ਸਿੱਖਾਂ ਨੂੰ ਦਿੱਤੀ ਹੋਈ ਸੀਗੀ, ਤੇ ਇਹਨਾਂ ਨੇ ਦੁਬਾਰਾ ਜਾਣਬੁੱਝ ਕੇ ਆ ਕੇ 2014 ਦੇ ਵਿੱਚ ਜਥੇਦਾਰ ਸਾਹਿਬ ਨੇ ਕਬਜ਼ਾ ਕਰ ਲਿਆ।
ਦਿੱਤੀ ਹੋਈ ਸੀਗੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ?
ਅੱਛਾ, ਅਸੀਂ ਸਰਕਾਰ ਤੋਂ ਇਨਸਾਫ ਚਾਹੁੰਦੇ ਆ ਵੀ ਸਾਨੂੰ ਸਾਰੀ ਦੀ ਸਾਰੀ ਜਗ੍ਹਾ ਦਵਾਈ ਜਾਵੇ, ਜਿਹੜੀ ਸਾਡਾ ਹੱਕ ਬਣਦਾ ਜਿਹੜਾ ਸਾਰੀ ਜਗ੍ਹਾ ਤੇ, ਇਸ ਜਗ੍ਹਾ ਤੇ ਪੈਸੇ ਲੈ ਚੁੱਕੇ ਆ, ਸਾਨੂੰ ਇਹ ਸਾਰੀ ਦਵਾਈ ਜਾਵੇ।
ਹੁਣ ਤੁਹਾਡਾ ਕੇਸ ਕਿੱਥੇ ਖੜਾ ਹੈਗਾ?
ਕੇਸ ਹੁਣ ਤਾਂ ਅਸੀਂ ਸਾਡੇ ਤੇ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਦੇ ਤੇ।
ਕਾਹਦਾ ਪਰਚਾ ਕੀਤਾ?
ਪਰਚਾ ਵੀ ਇਹਨਾਂ ਨੇ ਨਜਾਇਜ਼ ਧੱਕੇ ਨਾਲ ਕਬਜ਼ਾ ਕੀਤਾ 25 ਮਰਲਿਆਂ ਤੇ।
ਅਗਰ ਜੇ ਉਹ 25 ਮਰਲੇ ਜਿਹੜੀ ਲਾਲ ਲਕੀਰ ਵਾਲੀ ਜ਼ਮੀਨ ਜਿਹੜੀ ਜਗ੍ਹਾ ਹੈਗੀ ਹੈ, ਜੇ ਉਹ ਪਿੰਡ ਨੂੰ ਮਿਲਦੀ ਹੈਗੀ ਹੈ ਤਾਂ ਉਹ ਮਤਲਬ ਇੱਕ ਧਿਰ ਨੂੰ ਦਿੱਤੀ ਜਾਊਗੀ ਜਾਂ ਉਹ ਤੇ ਕੋਈ ਸਾਂਝਾ ਕੁਛ ਰੱਖਿਆ ਜਾਊ?
ਨਹੀਂ, ਉਹ ਪਰਿਵਾਰ ਜਿਹੜੇ ਮਿਸਤਰੀਆਂ ਦੇ ਪਰਿਵਾਰ ਆ ਸਾਰੇ, ਉਹ ਸਾਂਝੇ ਵਰਤ ਸਕਦੇ ਆ ਆਪਦੀ। ਤੇ ਦੂਸਰੀ ਬੇਨਤੀ ਆ ਸਾਡੀ ਇਹ, ਜੇ ਆਨੰਦਗੜ੍ਹ ਸਾਹਿਬ ਸੱਚੇ ਆ, ਸਾਡੇ ਗੁਰਦੁਆਰਾ ਸਾਹਿਬ ਆ ਕੇ ਸਹੁੰ ਪਾ ਦੇਣ ਤਾਂ ਅਸੀਂ ਸਾਰੀ ਛੱਡੀ, ਸਾਰੇ ਪਰਿਵਾਰ ਦੀ ਸਹਿਮਤੀ ਹੈ।
ਤਿੰਨੇ ਭਰਾ ਸਹੁੰ ਪਾ ਦੇਣ।
ਤੇ ਸੰਤੇ ਨੂੰ ਕੋਈ ਪਟਵਾਰੀ ਨੂੰ ਕੋਈ ਪਤਾ ਪੁਤਾ ਲੱਗ ਗਿਆ ਵੀ ਸਾਡੀ ਜ਼ਮੀਨ ਸਾਡੇ ਨਾਂ ਪਈ ਆ ਇਹ। ਤੇ ਅਸੀਂ ਇੱਥੇ ਜਦੋਂ ਸਾਡੀ ਭੂਆ ਜੀ ਇੱਕ ਦਿੱਲੀ ਰਹਿੰਦੀ ਸੀਗੀ, ਉਹਨੂੰ ਬੁਲਾਇਆ। ਜਦੋਂ ਮੈਨੂੰ ਪਤਾ ਲੱਗਿਆ ਵੀ ਭੂਆ ਜੀ ਆਹ ਕੰਮ ਆਪਣੇ ਥਾਂ ਨਾਲ ਆਹ ਹੋ ਰਿਹਾ, ਉਹ ਇੱਥੇ ਆ ਗਈ। ਆ ਕੇ ਉਹ ਕਹਿੰਦੀ ਵੀ ਆਪਾਂ ਕੰਧ ਇੱਥੇ ਕੱਢ ਦਈਏ। ਮੈਂ ਕਿਹਾ ਜੀ ਕੰਧ ਕੱਢ ਲਓ। ਇੱਟਾਂ ਉੱਟਾਂ ਅਸੀਂ 7-8 ਹਜ਼ਾਰ ਇੱਟ ਢੁਆਈ, ਢੁਆ ਕੇ ਸਾਰੀ ਕੰਧ ਇੱਥੇ ਅਸੀਂ ਕੱਢੀ। ਇਹ ਕੱਢਦੇ ਕੱਢਦੇ ਤਾਂ ਜੀ ਅਸੀਂ 2 ਫੁੱਟ ਕੰਧ ਕੀਤੀ ਸੀਗੀ। ਸਾਡੇ ਕੋਲ ਸਰਪੰਚ ਰਣਧੀਰ Singh ਤੇ ਇੱਕ ਨਾਲ ਮੈਂਬਰ ਸੀਗਾ, ਉਹ ਆ ਕੇ ਸਾਨੂੰ ਕਹੇ ਕਿ ਵੀ ਤੁਸੀਂ ਕੰਧ ਨਾ ਕੱਢੋ ਇਹ। ਅਸੀਂ ਕਿਹਾ ਜੀ ਕੰਧ ਤਾਂ ਵੀ ਸਾਡਾ ਥਾਂ ਹੈ, ਅਸੀਂ ਕੱਢਦੇ ਹਾਂ ਇਹ। ਉਹ ਕਹਿੰਦੇ ਉਹਨਾਂ ਨੇ ਕਿਹਾ ਹੈ। ਜਦੋਂ ਉਹਨਾਂ ਨੇ ਅਸੀਂ ਚੱਲ ਨਾ ਰੁਕੇ, ਰੁਕ ਕੇ ਚੱਲ ਉਸ ਤੋਂ ਬਾਅਦ ਚ ਮੈਂ ਭੂਆ ਜੀ ਨੂੰ ਦੱਸਿਆ, ਮੈਂ ਕਿਹਾ ਵੀ ਭੂਆ ਜੀ ਕੰਮ ਗਲਤ ਹੈ ਇਹ, ਤੇ ਆਪਾਂ ਵੀ ਸੰਤੇ ਕੋਲੇ ਘਰੇ ਚੱਲ ਗਏ ਵੀ ਉਹਨਾਂ ਨੇ ਰੋਕਿਆ। ਅਸੀਂ ਉਹਦੇ ਦੋਨੇ ਜਾਣੇ ਘਰੇ ਗਏ, ਉਹਨੂੰ ਕਿਹਾ ਵੀ ਚੰਗੀ ਇੱਜ਼ਤ ਕਰਦੇ ਸੀ ਉਹਦੀ ਉਦੋਂ ਪਹਿਲਾਂ, ਵਧੀਆ ਪੂਰਾ ਪੂਰਾ ਮਿਲ ਮਿਲਾਪ ਸੀ ਸਾਡੇ ਨਾਲ। ਅਸੀਂ ਆਖਿਆ ਵੀ ਚੱਲ ਸਾਹਿਬ ਵੀ ਇਹ ਥਾਂ ਸਾਡਾ ਸੀਗਾ ਇਹ, ਤੁਸੀਂ ਕਿਵੇਂ ਰੋਕਿਆ? ਉਹ ਕਹਿੰਦਾ ਜੀ ਵੀ ਸਾਡਾ ਇਹ ਸਾਨੂੰ ਪਹਿਲਾਂ ਪਤਾ ਨਹੀਂ ਸੀਗਾ, ਬਜ਼ੁਰਗਾਂ ਦੇ ਨਾਂ ਸਾਡੇ ਸੀਗਾ, ਹੁਣ ਸਾਨੂੰ ਪਤਾ ਲੱਗ ਗਿਆ। ਤੇ ਉਹ ਭੂਆ ਜੀ ਕਹਿੰਦੀ ਵੀ ਸਾਡੇ ਪਿਓ ਦਾ ਲਿਆ ਵਾ ਇਹ ਤੇ ਪਹਿਲਾਂ ਦਾ ਇਹ। ਤੇ ਉਹ ਕਹਿੰਦੇ ਵੀ ਕੋਈ ਲਿਖਤ ਵਿਖਾ ਦਿਓ ਸਾਨੂੰ, ਤੁਹਾਡੀ ਕੀ ਹੈ। ਲਿਖਤ ਸਾਡੇ ਕੋਲੇ ਕੋਈ ਨਹੀਂ ਸੀਗੀ। ਇਸ ਕਰਕੇ ਉਹ ਉਦੋਂ ਬਾਅਦ ਚ ਜਦੋਂ ਅਸੀਂ ਫਿਰ ਦੂਜੇ ਦਿਨ ਫਿਰ ਕੰਧ ਕੱਢਦੇ ਸੀ, ਉਹਨਾਂ ਨੇ ਪੁਲਿਸ ਲਿਆਂਦੀ, ਪੁਲਿਸ ਲਿਆ ਕੇ ਮੈਨੂੰ ਫੜਾਤਾ। ਅਸੀਂ 14-15 ਜਾਣੇ ਗਏ ਇੱਥੋਂ ਗੱਡੀਆਂ ਭਰ ਕੇ ਆਪਦੀਆਂ ਉੱਥੇ ਆਨੰਦਗੜ੍ਹ ਸਾਹਿਬ ਕੋਲੇ ਵੀ ਸਾਨੂੰ ਮਾਣ ਸੀਗਾ ਵੀ ਉਹ ਇੱਕ ਆਪਣੇ ਸਿੱਖ ਦੇ ਮੋਢੀ ਹੈਗੇ ਆ ਹਨਾ, ਵੀ ਉਹ ਸਾਡੀ ਕੋਈ ਗੱਲ ਮੰਨਣਗੇ। ਉੱਥੇ ਅਸੀਂ ਜਾ ਕੇ ਉਹਨਾਂ ਨੂੰ ਜਿਵੇਂ ਕਿਸੇ ਮਹਾਰਾਜ ਕੋਲੇ ਜਿਵੇਂ ਪੰਡਤ ਗਏ ਸੀਗੇ ਵੀ ਉਸੇ ਦਾ ਉਹਨਾਂ ਕੋਲੇ ਮਿੰਨਤੀ ਕਰਨ ਗਏ ਸੀ ਵੀ ਜਿਹੜਾ ਤੁਹਾਡਾ ਥਾਂ ਨੰਬਰਾਂ 'ਚ ਬਣਦਾ ਉਹ ਲੈ ਲਓ ਤੇ ਬਾਕੀ ਸਾਡਾ ਤੁਸੀਂ ਥਾਂ ਵੀ ਛੱਡ ਦਿਓ, ਵੀ ਅਸੀਂ ਬਾਬਾ ਵਿਸ਼ਵਕਰਮਾ ਦਾ ਉੱਥੇ ਮੰਦਿਰ ਬਣਾਉਣਾ ਸਾਰਿਆਂ ਨੇ। ਸਾਨੂੰ ਬੋਲਦੇ ਆ, ਕਹਿੰਦੇ ਆ ਕਿ ਵਿਸ਼ਵਕਰਮਾ ਤਾਂ ਇਤਿਹਾਸ 'ਚ ਹੀ ਨਹੀਂ ਆਉਂਦਾਗਾ।
ਜਿਹੜਾ ਈਸ਼ਰ Singh ਸੀਗਾ, ਇਹ ਮੇਰੇ ਬਾਬੇ ਦਾ ਛੋਟਾ ਭਰਾ ਸੀ, ਉਦੋਂ ਵੱਡਾ ਹਜ਼ਾਰਾ Singh ਜਿਹਨਾਂ ਦੀ ਇਹ ਔਲਾਦ ਹੈ। ਇਹ ਜਗ੍ਹਾ ਮੇਰੇ ਬਾਬੇ ਨੇ ਮੁੱਲ ਲਈ ਸੀ ਇਹਨਾਂ ਤੋਂ। ਉਦੋਂ ਲਿਖਤੀ ਰੂਪ 'ਚ ਕੋਈ ਪ੍ਰਬੰਧ ਨਹੀਂ ਸੀਗਾ। ਇੱਥੇ 40 ਦਾ ਪਰਲੇ ਪਾਸੇ ਪੀਟਰ ਇੰਜਣ ਲੱਗਾ ਸੀ 40 ਪਾਵਰ ਦਾ, ਇੱਥੇ 20 ਪਾਵਰ ਦਾ ਉਰਲੇ ਪਾਸੇ ਲੱਗੇ, ਦੋ ਇੰਜਣ ਰੱਖਿਆ ਸੀ ਇੱਥੇ।
ਕਿੰਨੇ ਸਾਲ ਪਹਿਲਾਂ ਮੁੱਲ ਲਈ ਸੀ ਇਹ?
ਇਹ ਜੀ ਅਸੀਂ ਤਾਂ ਬੱਚੇ ਸੀਗੇ, ਮੇਰੀ ਉਮਰ 67 ਸਾਲ ਦੀ ਹੈ। ਅਸੀਂ ਬਹੁਤ ਗੰਨੇ ਚੂਪਦੇ ਰਹੇ ਹਾਂ, ਇੱਥੋਂ ਸਾਰਾ ਗੁਆੜ ਚੂਪਦਾ ਰਿਹਾ, ਬੜੇ ਇੱਥੇ ਘਲਾੜੀਆਂ ਚੱਲਦੀਆਂ ਸੀ, ਬਹੁਤ ਕੁਝ ਚੱਲਦਾ ਸੀਗਾ। ਜਦੋਂ ਮੇਰੇ ਬਾਬਾ ਜੀ ਸੁਰਗਵਾਸ ਹੋ ਗਏ ਤੇ ਮੁੰਡੇ ਮੇਰੇ ਚਾਚੇ, ਜਿਹੜੇ ਚਾਚੇ ਮੇਰੇ, ਉਹ ਸਾਰੇ ਇੰਗਲੈਂਡ ਜਾ ਵੜੇ। ਉਦੋਂ ਬਾਅਦ ਇਹ ਥਾਂ ਵਿਹਲਾ ਹੀ ਪਿਆ ਸੀਗਾ। ਪਹਿਲਾਂ ਇਹ ਮੇਰਾ ਤਾਇਆ ਬੀਜਦਾ ਸੀ, ਫਿਰ ਮੇਰਾ ਪਿਓ ਬੀਜਦਾ ਸੀ ਮਹਿੰਦਰ Singh, ਮੈਂ ਮਹਿੰਦਰ Singh ਦਾ ਲੜਕਾ ਹਾਂ। ਫਿਰ ਇਹ ਪੂਰਨ Singh ਬੀਜਦਾ ਸੀਗਾ, ਫਿਰ ਇਹ ਇੱਧਰ ਪੱਪੂ ਬੰਸ ਦਾ ਉਹ ਬੀਜਦਾ ਸੀਗਾ। ਇਹਨਾਂ ਨੇ ਉਹ ਜਿਹੜੀ ਪਿਛਲੀ ਲਿਖਤ ਸੀਗੀ, ਉਹ ਉਦੋਂ ਕੋਈ ਰਜਿਸਟਰੀ ਕਰਾਉਣ ਦਾ ਕਾਰਨ ਨਹੀਂ ਸੀਗਾ। ਉਹ ਬਸ ਪੁੱਛ ਪੜਤਾਲ ਜਾ ਕੇ ਐਵੇਂ ਸਾਡਾ ਥਾਂ ਨੱਪ ਲਿਆ। ਔਰ ਇਹ ਸਾਰੇ ਪਿੰਡ ਤੋਂ ਪੁੱਛਿਆ ਜਾਵੇ ਵੀ ਇਹ 60 ਸਾਲ ਦਾ ਸਾਡੇ ਤੇ ਕਬਜ਼ਾ ਹੈ ਤੱਕ, ਹੁਣ ਇਹ ਆਨੰਦ Singh ਨੇ, ਇਹਨੇ ਜਥੇਦਾਰ ਨੇ ਜ਼ੋਰ ਪਾ ਕੇ ਪੁਲਿਸ ਲਿਆ ਕੇ ਸਾਤੋਂ ਜ਼ਬਰਦਸਤੀ ਖੋਹ ਲਿਆ ਥਾਂ। ਆਹ ਥਾਂ ਸਾਰਾ ਸ਼ਾਮਲਾਟ ਪਈ ਆ, ਉਹ ਵੀ ਸ਼ਾਮਲਾਟ ਹੈ। ਜਿਹੜੀ ਸ਼ਾਮਲਾਟ ਹੈ, ਦੁਕਾਨਾਂ ਪਾਈਆਂ ਸਾਰੀਆਂ ਸ਼ਾਮਲਾਟ ਹੈ। ਹੁਣ ਜਦੋਂ ਆਹ ਨੱਪਣ ਆ ਗਿਆ, ਸਾਡੇ ਬਾਹਰ ਨੱਪ ਲਏ, ਸਾਡਾ ਘਰ ਨੱਪ ਲਿਆ, ਜਦੋਂ ਅਸੀਂ ਉੱਠ ਕੇ ਖੜੇ ਹੋਏ ਵੀ ਆ ਜਾ ਫਿਰ।
ਹੁਣ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ?
ਅਸੀਂ ਇਨਸਾਫ ਚਾਹੁੰਦੇ ਜੀ, ਸਾਡੇ ਬੰਦੇ ਦੇ ਝੂਠੇ ਪਰਚੇ ਬਣਾਏ ਆ, ਪਰਚੇ ਸਾਡੇ ਵਾਪਸ ਲਏ ਜਾਣ, ਜਿਨ੍ਹਾਂ ਨੇ ਸਾਡੇ ਨਜਾਇਜ਼ ਮੁੰਡਿਆਂ ਦੇ ਕਬਜ਼ੇ ਪਰਚੇ ਕਟਾਏ ਆ। ਸਾਡੀ ਜਗ੍ਹਾ ਛੱਡੀ ਜਾਵੇ, ਸਾਡੀ ਪਿੱਛੇ ਜਗ੍ਹਾ ਪਈ ਆ, ਉਹ ਵੀ ਛੱਡੀ ਜਾਵੇ ਸਾਡੀ। ਅਸੀਂ ਵਿਸ਼ਵਕਰਮਾ ਮੰਦਿਰ ਬਣਾਉਣਾ।
ਆ ਬੋਰਡ ਵਾਲਾ ਕੀ ਚੱਕਰ ਹੈ ਜੀ?
ਬੋਰਡ ਵਾਲਾ ਸਾਡੇ ਬਜ਼ੁਰਗਾਂ ਦਾ ਲਾਇਆ ਹੋਇਆ ਜੀ। ਨਿੱਕੇ ਨਿੱਕੇ ਅਸੀਂ ਹੁੰਦੇ ਸੀ, ਅਸੀਂ ਪਾਣੀ ਪਾਉਂਦੇ ਰਹੇ ਹਾਂ। ਪਹਿਲਾਂ ਸਾਡੇ ਇੱਥੇ ਮਹੀਆਂ ਹੁੰਦੀਆਂ, ਸਾਰਾ ਥਾਂ ਸਾਡਾ ਹੁੰਦਾ ਸੀਗਾ ਜੀ। ਇਹ ਬੜਾ ਸੀ, ਇੱਥੇ ਮਹੀਆਂ ਬੰਨੀਆਂ ਹੁੰਦੀਆਂ ਸੀ, ਘੋੜੀ ਬੰਨੀ ਹੁੰਦੀ ਸੀ। ਇਹ ਬੋਰਡ ਪੇਪਰ ਅਸੀਂ ਲਾਇਆ ਸੀਗਾ। ਮੁੜ ਕੇ ਫਿਰ ਜਦੋਂ ਇਹ ਥਾਂ ਵੇਚਤਾ ਬਜ਼ੁਰਗਾਂ ਨੇ, ਇਹ ਥਾਂ ਤਾਂ ਫਿਰ ਜਿਹੜਾ ਪਾਸੇ ਦੇ ਪਾਸੇ ਰਹਿ ਗਿਆ। ਇਹ ਫਿਰ ਇਹ ਆਪਣੇ ਪਾਸੇ ਵਾਲੇ ਮਿਸਤਰੀ ਸਾਰੇ ਆਪਦੇ ਪਸ਼ੂ ਬੰਨਣ ਲੱਗ ਗਏ। ਹੁਣ ਇਹ ਮਿੰਤੀ ਮਿੰਤੀ ਕਰਕੇ ਤੀਜੇ ਦਿਨ ਜਰੀਬ ਲੈ ਕੇ ਆ ਜਾਂਦਾ, ਕਹਿੰਦਾ ਗੁਰਦੁਆਰੇ ਦਾ ਥਾਂ, ਗੁਰਦੁਆਰੇ ਦਾ ਥਾਂ। ਅੱਛਾ ਵੀ ਬੋਰਡਾਂ ਤੋਂ ਅਸੀਂ ਹੱਥ ਨਹੀਂ ਲਾਉਣ ਦਿੰਦੇ, ਭਾਵੇਂ ਗੁਰਦੁਆਰੇ ਦਾ ਭਾਵੇਂ ਕਿਸੇ ਦੇ। ਸਾਡੇ ਬਜ਼ੁਰਗਾਂ ਦੇ ਲਾਇਆ, ਇਹ ਅਸੀਂ ਨਹੀਂ ਪੱਟਣ ਦਿੰਦੇ। ਪਸ਼ੂ ਬੰਨ੍ਹਦੇ ਲੋਕਾਂ ਦੇ ਬੰਨੀ ਜਾਣਦੇ।
ਤੇ ਉਹ ਗੁਰਦੁਆਰੇ ਦੀ ਕੋਈ ਲਿਖਤ ਵਿਖਾਈ ਉਹਨੇ?
ਕਿਹਦੀ? ਕੋਈ ਲਿਖਤ ਨਹੀਂ ਦਿਖਾਈ, ਕੋਈ ਕਬਜ਼ਾ ਕਰਨ ਆਇਆ ਨਾ, ਕੋਈ ਲਿਖਤ ਨਹੀਂ ਹੋਇਆ, ਕੁਛ ਨਹੀਂ ਹੋਇਆ।
ਇਹ ਜਿਹੜੀ ਜਗ੍ਹਾ ਹੈ ਜੀ, ਇਹ ਨਾ ਸਾਡੇ ਬਜ਼ੁਰਗਾਂ ਤੋਂ, ਸਾਡੇ ਸੁਰਤ ਤੋਂ ਪਹਿਲਾਂ ਇਹ ਮਿਸਤਰੀ ਸਿੰਘਾਂ ਦਾ ਇੱਥੇ ਇੰਜਣ ਲੱਗਿਆ ਹੁੰਦਾ ਸੀਗਾ ਜੀ। ਉਹ ਇੰਜਣ ਲੱਗਿਆ ਹੀ ਅਸੀਂ ਦੇਖਿਆ ਤੇ ਇਹ ਬੰਦੇ ਵਰਤਦੇ ਵੇਖਿਆ ਅਸੀਂ ਤਾਂ। ਇਹਨਾਂ ਦਾ ਆਨੰਦਗੜ੍ਹ ਸਾਹਿਬ ਦਾ ਤਾਂ ਕੋਈ ਵੇਖਿਆ ਹੀ ਨਹੀਂ ਸੀ। ਹੁਣ ਜਦੋਂ ਅਕਾਲੀ ਸਰਕਾਰ ਆਈ ਆ, ਉਹਨਾਂ ਨੇ ਧੱਕੇ ਨਾਲ ਆ ਕੇ ਇਹਨਾਂ ਦਾ ਗਰੀਬਾਂ ਤੋਂ ਕਬਜ਼ਾ ਕਰ ਲਿਆ। ਹੁਣ ਜਦੋਂ ਉਹ ਛੱਡ ਕੇ ਆ ਜਿਹੜਾ ਇਹਨਾਂ ਦਾ ਥਾਂ ਪਿਤਾ ਪੁਰਖੀ, ਇਹਦੇ ਤੇ ਆ ਕੇ ਕਬਜ਼ਾ ਕਰਨ ਲੱਗੇ ਆ। ਹੁਣ ਇਹ ਉੱਠ ਕੇ ਸਾਰੇ ਇਕੱਠੇ ਹੋ ਗਏ ਆ, ਇਕੱਠੇ ਹੋ ਕੇ ਆਪਦੇ ਥਾਂ ਤੇ ਕਬਜ਼ਾ ਕਰਦੇ ਸੀ। ਇਹਨਾਂ ਦੇ ਨਜਾਇਜ਼ ਪਰਚੇ ਕਰਤੇ, ਸਣੇ ਬੁੜੀਆਂ ਬੰਦਿਆਂ ਦੇ ਪਰਚੇ ਕੀਤੇ ਆ। ਅਸੀਂ ਆਪਦੀ ਸਰਕਾਰ ਤੋਂ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਅਕਾਲੀਆਂ ਨੇ ਤਾਂ ਧੱਕਾ ਕੀਤਾ ਸੀ, ਸਾਡੀ ਸਰਕਾਰ ਸੀ, ਸਾਡੇ ਬੰਦਿਆਂ ਦੇ ਪਰਚੇ ਕਰੀ ਜਾਂਦੇ ਆ। ਆਨੰਦਗੜ੍ਹ ਸਾਹਿਬ ਤੋਂ ਪਰਚੇ ਕਰਾਈ ਜਾਂਦਾ। ਜਦੋਂ ਅਸੀਂ ਪ੍ਰਸ਼ਾਸਨ ਤੋਂ ਜਾਂਦੇ ਆ, ਉਹ ਕਹਿੰਦੇ ਜੀ ਮੁੱਖ ਮੰਤਰੀ ਦੇ ਪੀਏ ਦਾ ਫੋਨ ਆਇਆ ਤਾਂ ਪਰਚਾ ਕੀਤਾ। ਪੁਲਿਸ ਵਾਲੇ ਸਾਨੂੰ ਆਂਹਦੇ ਵੀ ਇਹ ਕਾਂਗਰਸੀ ਬੰਦੇ ਆ, ਜੋ ਇਹਨਾਂ ਦੀ ਉਮਰ ਦੀ ਸੁਰਤ ਸੰਭਲੀ ਆ, ਕਾਂਗਰਸ ਨੂੰ ਵੋਟਾਂ ਪਾਉਂਦੇ ਆ ਤੇ ਅਕਾਲੀਆਂ ਨੇ ਤਾਂ ਧੱਕਾ ਕਰਨਾ ਸੀ, ਸਾਡੀ ਸਰਕਾਰ 'ਚ ਵੀ ਇਹਨਾਂ ਦਾ ਧੱਕਾ ਹੋਈ ਜਾਂਦਾ।
ਕਦੋਂ, ਕਿਹੜੇ ਸਾਲ ਚ ਹੋਇਆ ਕਬਜ਼ਾ ਜਗ੍ਹਾ ਤੇ?
ਅਸੀਂ ਧਰਨੇ ਦੇਵਾਂਗੇ ਜੀ, ਉਹਨਾਂ ਦੇ ਬਾਹਰ 'ਚ ਬੈਠਾਂਗੇ ਮਹਾਰਾਜਾ ਸਾਹਿਬ ਦੇ, ਉਹਨਾਂ ਨੂੰ ਦੱਸਾਂਗੇ ਜਾ ਕੇ ਵੀ ਆਹ ਸਾਡੇ ਨਾਲ ਆਹ ਕੁਛ ਹੋ ਰਿਹਾ, ਸਾਡੀ ਆਪਦੀ ਸਰਕਾਰ 'ਚ ਆਹ ਕੁਛ ਹੋ ਰਿਹਾ। ਅਕਾਲੀਆਂ ਨੇ ਤਾਂ ਸਾਡੇ ਨਾਲ 10 ਸਾਲ ਕੀਤਾ, ਹੁਣ ਸਾਡੀ ਸਰਕਾਰ 'ਚ ਵੀ ਅਕਾਲੀ ਸਾਡੇ ਨਾਲ ਧੱਕਾ ਕਰੀ ਜਾਂਦੇ ਆ। ਅਸੀਂ ਉਹਨਾਂ ਨੂੰ ਹਲੂਮਾਂਗੇ। ਪਹਿਲਾਂ ਸਾਡੇ ਐਮਐਲਏ ਸਾਹਿਬ ਨੂੰ ਅਸੀਂ ਉਹਨਾਂ ਨੂੰ ਦੱਸਿਆ, ਉਹ ਜਾ ਕੇ ਅੱਜ ਗੱਲ ਕਰਨਗੇ। ਉਹ ਗਏ ਆ ਉੱਥੇ, ਉਹ ਦੱਸਣਗੇ ਸਾਰੀ। ਜੇ ਉਹਨਾਂ ਦੀ ਨਾ ਸੁਣੀ, ਫਿਰ ਅਸੀਂ ਸਾਰੇ ਇਕੱਠੇ ਪਿੰਡ ਵਾਲੇ ਇਕੱਠੇ ਹੋ ਕੇ ਉਹਨਾਂ ਦੇ ਬਾਹਰ 'ਚ ਜਾ ਕੇ ਬੈਠਾਂਗੇ, ਅਸੀਂ ਇਨਸਾਫ ਦੀ ਮੰਗ ਕਰਾਂਗੇ।
ਹਾਂਜੀ ਜੀਤਾ ਸਾਹਿਬ, ਤੁਸੀਂ ਇਸ ਸਰਕਲ ਦੇ ਪ੍ਰਧਾਨ ਹੋ, ਬਲਾਕ ਪ੍ਰਧਾਨ ਹੋ ਤੁਸੀਂ, ਤੇ ਆ ਪਹਿਲਾਂ ਨਾਇਬ Singh ਦੱਸ ਕੇ ਗਏ ਹੈਗੇ ਵੀ ਕਾਂਗਰਸ ਸਰਕਾਰ ਦੇ ਵਿੱਚ ਜਿਹੜੇ ਉਹ ਬੰਦੇ ਕਾਂਗਰਸੀ ਬੰਦੇ ਜਿਨ੍ਹਾਂ ਤੇ ਪਰਚਾ ਕਰਾਇਆ ਬਲਵੰਤ ਸਿੰਘ ਨੰਦਗੜ੍ਹ ਨੇ, ਤੁਸੀਂ ਇਸ ਸੰਬੰਧ 'ਚ ਕੀ ਕਹੋਗੇ?
ਇਹ ਅੱਜ ਕੱਲ੍ਹ ਜੋ ਮੈਂ ਅਖਬਾਰ ਪੜ੍ਹਿਆ ਨਾ ਜੀ, ਅਖਬਾਰ ਦੇ ਵਿੱਚ ਬਲਵੰਤ ਸਿੰਘ ਨੰਦਗੜ੍ਹ ਦਾ ਜੋ ਨਾਮ ਵਿੱਚ ਆਇਆ ਤੇ ਮੈਂ ਸੰਪਰਕ ਕੀਤਾ, ਇਹਨਾਂ ਦੱਸਿਆ ਵੀ ਸਾਡੇ ਨਾਲ ਧੱਕਾ ਹੋਇਆ। ਅੱਜ ਇੱਥੇ ਆ ਕੇ ਜਿਹੜੀ ਸਾਰੀ ਸਥਿਤੀ ਪਤਾ ਕੀਤੀ ਹੈ ਕਿ ਜਿਹੜੀ ਇਹ ਜਗ੍ਹਾ ਸੀਗੀ ਪਿਛਲੀ ਲਾਲ ਲਕੀਰ ਤੋਂ ਅੰਦਰ, ਉਹ ਈਸ਼ਰ Singh ਜਿਹੜੇ ਸੀਗੇ, ਇਹਨਾਂ ਦੇ ਬਜ਼ੁਰਗ ਸੀਗੇ, ਜਿਹੜੇ ਇਹ ਬੱਚਿਆਂ ਤੇ ਜਿਹਨਾਂ ਦੇ ਪਰਚਾ ਹੋਇਆ ਜਿਹਨਾਂ ਤੇ, ਉਹਨਾਂ ਦਾ ਕਬਜ਼ਾ ਪਿਛਲੇ 50-60 ਸਾਲ ਤੋਂ ਸੀਗਾ। ਇੱਥੋਂ ਪਤਾ ਲੱਗਿਆ ਕਿ 2014 ਦੇ ਵਿੱਚ ਬਲਵੰਤ ਸਿੰਘ ਨੰਦਗੜ੍ਹ ਨੇ ਆਪ ਦਖਲਅੰਦਾਜ਼ੀ ਕਰਕੇ ਇਹਨਾਂ ਨੂੰ ਥਾਣੇ ਫੜਾ ਕੇ ਉਹਦੇ ਤੇ ਨਜਾਇਜ਼ ਕਬਜ਼ਾ ਕੀਤਾ ਜੀ। ਉਸ ਤੋਂ ਬਾਅਦ ਜਿਹੜੀ ਆ ਜਗ੍ਹਾ ਜਿੱਥੇ ਆਪਾਂ ਖੜੇ ਆ, ਇਹ ਤਰਵੈਣੀ ਦੇ ਨਾਂ ਤੇ ਕੋਈ ਜਗ੍ਹਾ ਬੋਲਦੀ ਹੈ। ਥੋੜੇ ਦਿਨ ਪਹਿਲਾਂ ਉਹਦੇ ਭਰਾ ਨੇ, ਬਲਵੰਤ ਸਿੰਘ ਨੰਦਗੜ੍ਹ ਦੇ ਸੰਤਾ Singh ਨੇ ਦੁਕਾਨਾਂ ਪਾਈਆਂ। ਉਦੋਂ ਬਾਅਦ ਫਿਰ ਹੁਣ ਆਹ ਜਿਹੜਾ ਅਗਲਾ ਬੋਰਡ ਕਿੰਨਾ ਵਧੀਆ ਲੱਗਿਆ, ਸਾਰੇ ਇਹ ਜਿਹੜਾ ਭਾਈਚਾਰਾ ਇਹ ਸਾਰੇ ਇੱਥੇ ਪਸ਼ੂ ਬੰਨ੍ਹਦੇ ਆ, ਸਾਰੇ ਆਰਾਮ ਕਰਦੇ ਆ। ਹੁਣ ਇਸ ਬੋਹੜ ਨੂੰ ਪੱਟ ਕੇ ਇੱਥੇ ਵੀ ਕਬਜ਼ਾ ਕਰਨ ਦੀ ਨੀਤ ਸੀ ਉਹਨਾਂ ਦੀ, ਤੇ ਇਹ ਸਾਰਾ ਜਿਹੜਾ ਗਵਾੜ ਆ ਇਕੱਠਾ ਹੋਇਆ। ਉਹਨਾਂ ਨੇ ਆ ਕੇ ਜਿਹੜਾ ਇਹਦਾ ਜਦੋਂ ਉਹ ਜਿਹੜਾ ਕਬਜ਼ਾ ਸੀ ਪਿਛਲਾ, ਉਹਨਾਂ ਨੇ ਆਪਦਾ ਉਹਦੇ ਉੱਤੇ ਇਹ ਆਪ ਕਬਜ਼ ਹੋ ਗਏ ਤੇ ਚੱਕ ਕੇ ਉਹਨਾਂ ਨੇ ਨੰਦਗੜ੍ਹ ਸਾਹਿਬ ਨੇ ਆਪ ਦਖਲਅੰਦਾਜ਼ੀ ਕਰਕੇ ਸਿੱਧਾ ਇਹਨਾਂ ਤੇ ਪਰਚਾ ਦਰਜ ਕਰਾਇਆ। ਇਹ ਕਾਂਗਰਸੀ ਵਰਕਰ, ਇਹਨਾਂ ਤੇ ਜੋ ਪਰਚਾ ਦਰਜ ਹੋਇਆ, ਬਹੁਤ ਹੀ ਇਹਨਾਂ ਨਾਲ ਧੱਕਾ ਹੋਇਆ।
ਬਾਘਾ ਪੁਰਾਣਾ ਤੋਂ ਬਿਊਰੋ ਰਿਪੋਰਟ।
Audio Jungle.